ਰਾਮਕਲੀ ਮਹੱਲਾ ਤੀਜਾ। ਅਸ਼ਟਪਦੀਆਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸਰਮੈ ਦੀਆਂ ਮੁੰਦਰਾ ਕੰਨੀ ਪਾਏ ਜੋਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਗੁਰੂ ਮਹਾਰਾਜ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਸਾਹਿਬ ਜੀ ਦੀ ਥਾਵਾਂ ਨੂੰ ਥਾਂ ਦੇਣ ਵਾਲੇ ਗੁਰੂ ਗੁਰੂ ਅਮਰਦਾਸ ਸਾਹਿਬ ਜੀ ਦੀਵਾਨ 'ਚ ਸਜੇ ਹੋਏ ਹਨ। ਇੱਕ ਗੋਰਖ ਮਤ ਦਾ ਉਲੰਦੀ ਆਸਰੇ ਰਹਿਣ ਵਾਲਾ ਜੋਗੀ ਪੁਰਖ ਸੀ। ਬੜੀ ਲੰਮੀ ਉਮਰ ਦਾ ਉਸ ਨੂੰ ਮਾਨ ਸੀ। ਗੁਰੂ ਸਾਹਿਬ ਜੀ ਦੀ ਮਹਿਮਾ ਸੁਣ ਕੇ ਕਿ ਗੁਰੂ ਮਹਾਰਾਜ ਸਾਹਿਬ ਈਸ਼ਵਰ ਦਾ ਅਵਤਾਰ ਹਨ, ਗੁਰੂ ਨਾਨਕ ਜੀ ਤੀਜੀ ਜੋਤ ਹਨ, ਨਾਮ ਸਤਿਗੁਰੂ ਅਮਰਦਾਸ ਸਾਹਿਬ ਹੈ। ਸਤਿਗੁਰੂ ਜੀ ਨੂੰ ਮੁਕਤੀ ਦੇ ਦੋਹੀਂ ਹੱਥੀਂ ਸੱਚੇ ਪਾਤਸ਼ਾਹ ਜੀ ਖੁੱਲ੍ਹੇ ਭੰਡਾਰੇ ਖੋਲ੍ਹੇ ਹੋਏ ਹਨ, ਵਰਤਾਉਂਦੇ ਹਨ। ਇਹ ਮਹਾਰਾਜ ਜਸ ਸੁਣ ਕੇ ਗੁਰੂ ਮਹਾਰਾਜ ਸਾਹਿਬ ਦੇ ਪਾਸ ਆਇਆ। ਆ ਕੇ ਕਹਿਣ ਲੱਗਾ, ਹੇ ਸਤਿਗੁਰੂ, ਜੇ ਕਰਕੇ ਗੋਰਖ ਮਤ ਨੂੰ ਤੁਸੀਂ ਆਪਣਾ ਆਸਰਾ ਬਣਾ ਲਓ, ਤੁਹਾਡੀ ਮਹਿਮਾ ਬੜੀ ਸੰਸਾਰ ਵਿੱਚ ਹੋਵੇ। ਮਹਾਰਾਜ ਕਹਿੰਦੇ, ਗੋਰਖ ਮਤ ਦਾ ਕੀ ਆਸਰਾ? ਮਹਾਰਾਜ ਕੰਨਾਂ 'ਚ ਮੁੰਦਰਾਂ ਪਾ ਲਓ, ਇਸ ਪ੍ਰਕਾਰ ਸੱਚੇ ਪਾਤਸ਼ਾਹ ਖਫਣੀ ਪਾ ਲਓ ਤੇ ਭਭੂਤੀ ਮਲ ਲਓ ਸੱਚੇ ਪਾਤਸ਼ਾਹ, ਫਿਰ ਆਪ ਦੀ ਬੜੀ ਮਹਿਮਾ ਹੋਵੇ। ਤਾਂ ਸੁਣ ਕੇ ਗੁਰੂ ਮਹਾਰਾਜ ਸਾਹਿਬ ਜੀ ਕਹਿਣ ਲੱਗੇ, ਹੇ ਜੋਗੀ, ਸਾਡੇ ਤਾਂ ਪਾਸ ਜੋਗ ਕਮਾਇਆ ਹੋਇਆ ਹੈ, ਜੋ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਦੀ ਬਖਸ਼ਿਸ਼ ਦੁਆਰਾ ਅੰਜਨ ਮਾਹਿ ਨਿਰੰਜਨ ਰਹੀਐ ਜੋਗ ਜੁਗਤ ਪਾਈਐ, ਇਹ ਜੋਗ ਹੈ ਸਾਡੇ ਪਾਸ। ਮਹਾਰਾਜ ਨੂੰ ਕਹਿਣ ਲੱਗਾ, ਮਹਾਰਾਜ ਇਸ ਜੋਗ ਦੀ ਪ੍ਰਾਪਤੀ ਮੈਨੂੰ ਕਿਵੇਂ ਹੋਵੇ? ਤਾਂ ਸੁਣ ਕੇ ਗੁਰੂ ਮਹਾਰਾਜ ਸਾਹਿਬ ਕਿਰਪਾ ਕਰਕੇ ਇਹ ਰਾਮਕਲੀ ਦੀ ਅਸ਼ਟਪਦੀਆਂ ਉਚਾਰਨ ਕਰਦੇ ਹਨ ਕਿ ਹੇ ਜੋਗੀ, ਇਹਨਾਂ ਗੁਣਾਂ ਨੂੰ ਧਾਰਨ ਕਰਕੇ ਤੂੰ ਵੀ ਜੋਗੀ ਹੋ ਸਕਦਾ ਹੈ। ਤੇਰੇ ਦੁੱਖ ਰੂਪ ਜਿਹੜੇ ਵਾਕ ਹਨਗੇ, ਕੰਨਾਂ ਨੂੰ ਪਾੜ ਕੇ ਮੁੰਦਰਾਂ ਪਾ ਲੈਣੀਆਂ, ਇਹ ਦੁੱਖ ਰੂਪ ਵਾਕ ਹੈ ਨਾ ਸਾਬਤ ਸੂਰਤ ਨੂੰ ਵਿਗਾੜਨਾ। ਇਹਨੂੰ ਅਸੀਂ ਭੂਖਣ ਰੂਪ ਬਣਾ ਕੇ ਦੋਖ ਰੂਪ ਵਾਕਾਂ ਨੂੰ ਭੂਖਣ ਰੂਪ ਕਰਕੇ ਤੈਨੂੰ ਦੱਸਦੇ ਹਾਂ। ਸੋ ਇੱਕ ਚਿੱਤ ਹੋ ਕੇ ਸੁਣਨਾ ਕਰ।
ਰਾਮਕਲੀ ਮਹੱਲਾ ਤੀਜਾ। ਅਸ਼ਟਪਦੀਆਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸਰਮੈ ਦੀਆਂ ਮੁੰਦਰਾ ਕੰਨੀ ਪਾਏ ਜੋਗੀ।
ਗਰੀਬ ਨਵਾਜ਼ ਸਤਿਗੁਰੂ ਸੱਚੇ ਪਾਤਸ਼ਾਹ ਜੀ ਯੋਗ ਜਿਸ ਅੰਤਰੀਵ ਯੋਗ ਦੇ ਨਾਲ ਬ੍ਰਹਮ ਗਿਆਨ ਦੀ ਪ੍ਰਾਪਤੀ ਹੋਵੇ, ਆਤਮਨ ਯੋਗ ਗੁਰੂ ਸਾਹਿਬ ਕਥਨ ਕਰਦੇ ਹਨ। ਬਾਹਰਲੇ ਜਿਹੜੇ ਉਹਨਾਂ ਦੇ ਦੂਸ਼ਣ ਰੂਪ ਚਿੰਨ੍ਹ ਹੈ, ਉਹਨਾਂ ਨੂੰ ਭੂਖਣ ਰੂਪ ਮਹਾਰਾਜ ਸਾਹਿਬ ਬਣਾਉਂਦੇ ਹਨ ਕਿਰਪਾ ਕਰਕੇ ਅਸ਼ਟਪਦੀਆਂ 'ਚ। ਇੱਕ ਅਦੈਤ ਰੂਪ ਪਰਮੇਸ਼ਰ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਹਜ਼ੂਰ ਫਰਮਾਉਂਦੇ ਹਨ,
ਸਰਮੈ ਦੀਆਂ ਮੁੰਦਰਾ ਕੰਨੀ ਪਾਏ ਜੋਗੀ।
ਹੇ ਭਾਈ, ਜੇ ਤੂੰ ਜੋਗੀ ਬਣਨਾ ਚਾਹੁੰਦਾ ਹੈ, ਸਰਮੇ ਦੀਆਂ ਮੁੰਦਰਾਂ, ਦਇਆ ਜਿਵੇਂ ਮਹਾਰਾਜ ਨੇ ਕਿਹਾ ਹੈ, ਗਰੀਬ ਨਿਵਾਜੀ ਮੁੰਦਾ ਸੰਤੋਖ ਸ਼ਰਮ ਪਦ ਝੋਲੀ। ਸੰਤੋਖ ਤੇ ਸ਼ਰਮ ਦੀਆਂ ਮੁੰਦਰਾਂ ਚਾਹੀਦੀਆਂ ਹਨ। ਸ਼ਰਮ ਜੋ ਲੱਜਿਆ ਰੱਖਣੀ ਹੈ ਅੰਦਰ ਬਾਹਰ, ਕਿ ਗੁਰੂ ਮਹਾਰਾਜ ਸਾਹਿਬ ਜੀ ਦੇ ਅਸੀਂ ਸਿੱਖ ਹਾਂ, ਸਾਨੂੰ ਲੋਕ ਕੀ ਕਹਿਣਗੇ, ਚੋਰੀ ਕਰਾਂਗੇ, ਜੇ ਕੋਈ ਮੰਦ ਕਰਮ ਕਰਾਂਗੇ ਤੇ ਗੁਰੂ ਸਾਹਿਬ ਦੇ ਇਸ ਪ੍ਰਕਾਰ ਨਾਮ ਨੂੰ ਲਾਜ ਲੱਗੇਗੀ। ਇਹ ਜਿਹੜੀ ਸ਼ਰਮ ਮੰਨਣੀ ਹੈ ਨਾ, ਕਛਹਿਰਾ ਪਾਇਆ ਚੋਰੀ ਕਰੇ ਕਿੱਡਾ ਭੈੜਾ ਲੋਕ ਹੁੰਦਾ ਹੈ ਆਦਮੀ। ਅਤੇ ਜੇ ਕੋਈ ਕੇਸਾਂ ਧਾਰੀ ਹੋ ਕਰਕੇ ਕੁਕਰਮ ਕਰੇ, ਉਹਨੂੰ ਕਹਿੰਦੇ ਕੇਸ ਸਿਰ ਤੇ ਰੱਖੇ ਹੈ, ਗੁਰੂ ਕੇ ਸਿੱਖ ਦਾ ਚਿੰਨ੍ਹ ਹੈ। ਇਸ ਪ੍ਰਕਾਰ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜਿਹੜੀ ਸ਼ਰਮ ਰੱਖਣੀ ਹੈ ਨਾ, ਲੱਜਿਆ ਰੱਖਣੀ ਹੈ, ਆਪਣੇ ਗੁਰੂ ਪੀਰ ਦੇ ਨਾਮ 'ਚ ਫਰਕ ਨਾ ਪੈਣ ਦੇਣਾ ਕਿ ਅਸੀਂ ਗੁਰੂ ਕੇ ਸਿੱਖ ਹਾਂ, ਸਾਨੂੰ ਲੋਕ ਕੀ ਕਹਿਣਗੇ ਜੇ ਅਸੀਂ ਹਰ ਵਕਤ ਬਹੁਤ ਪਾਪਾਂ ਨੂੰ ਕਰਾਂਗੇ। ਇਹ ਜਿਹੜੀ ਸ਼ਰਮ ਮੰਨਣੀ ਅੰਦਰ ਹਿਰਦੇ ਦੇ ਤੇ ਬਾਹਰ, ਇਹ ਸ਼ਰਮ ਹੈ। ਤੇ ਦੂਸਰਾ ਸ਼ਰਮ ਨਾਮ ਵਿਰਾਗ ਦਾ ਹੈ। ਵਿਰਾਗ ਜਿਹੜਾ ਧਾਰਨ ਕਰਨਾ ਹਿਰਦੇ 'ਚ ਵੀ ਤੇ ਬਾਹਰ ਵੀ ਪਦਾਰਥਾਂ ਵੱਲੋਂ, ਇਹ ਸ਼ਰਮ ਤੇ ਸੰਤੋਖ ਦੀਆਂ ਮੁੰਦਰਾਂ ਹੇ ਜੋਗੀ ਤੂੰ ਪਾਉਣਾ ਕਰ। ਮਨ ਰੂਪੀ ਜੋਗੀ ਹੈ, ਵਿਚਾਰ ਰੂਪੀ ਛੁਰੀ ਨਾ ਇਹਦੇ ਸੰਕਲਪ ਕਰ ਰੂਪੀ ਕੰਨਾਂ ਨੂੰ ਚੀਰ ਨਾ ਕਰ। ਇਹਦੇ ਲਈ ਜਿਹੜਾ ਸ਼ਰਮ ਲੱਜਿਆ ਰੱਖਣੀ ਹੈ ਤੇ ਸ਼ਰਮ ਵਿਰਾਗ ਧਾਰਨ ਕਰਨਾ ਹੈ, ਇਹ ਮੁੰਦਰਾਂ ਦੋਵੇਂ ਪਾਉਣਾ ਕਰ ਹੇ ਜੋਗੀ।
ਹਿੰਸਾ ਕਰ ਤੂੰ ਦਇਆ,
ਜਿਹੜੀ ਸਾਰਿਆਂ ਤੇ ਦਿਆਲਤਾ ਕਰਕੇ ਨਾਮ ਆਪ ਜਪਣਾ ਤੇ ਹੋਰਨਾਂ ਨੂੰ ਜਪਾਉਣਾ ਹੈ, ਆਪਣੇ ਜੀਅ ਤੇ ਦਇਆ ਕਰਨੀ ਹੈ, ਤਰਸ ਕਰਨੀ ਹੈ ਕਲਿਆਣ ਕਰਨ ਵਾਸਤੇ। ਸੋ ਦਇਆ ਦਾ ਲੱਖਣ ਕੀਤਾ ਹੈ ਕਿ ਜਿਸ ਪ੍ਰਕਾਰ ਸਿੰਘਾਂ ਨੂੰ ਸਾਧ ਸੰਗਤ ਜੀ ਅਠਾਰਾਂ ਹਜ਼ਾਰ ਲੜਕੀਆਂ ਜਿਸ ਵਕਤ ਗਿਰਜੇ ਪਕੜ ਕੇ ਲਿਜਾ ਰਹੇ ਸੀ, ਭਾਈ ਤਾਰੂ ਸਿੰਘ ਜੀ ਦੇ ਦੱਸਣ ਤੋਂ ਸੱਤ ਦਿਨ ਦੇ ਭੁੱਖਿਆਂ ਨੂੰ ਪ੍ਰਸ਼ਾਦੇ ਟੋਕਰੇ 'ਚ ਵਾਪਸ ਕਰਕੇ ਉਹਨਾਂ ਲੜਕੀਆਂ ਦੇ ਧਰਮ ਨੂੰ ਪਹਿਲਾਂ ਬਚਾਇਆ। ਤੇ ਇਸ ਪ੍ਰਕਾਰ ਫੇਰ ਉਹਨਾਂ ਗਿਰਜਿਆਂ ਨੂੰ ਭਜਾ ਕਰਕੇ ਲੜਕੀਆਂ ਨੂੰ ਵਾਪਸ ਘਰੋਂ ਘਰੀ ਮੋੜ ਕੇ ਇਹ ਦਇਆ ਕੀਤੀ ਸੀ ਸਿੰਘਾਂ ਨੇ। ਇਹ ਐਸੀ ਜਿਹੜੀ ਦਇਆ ਕਰਨੀ ਹੈ, ਇਹ ਸਭ ਤੋਂ ਵੱਡਾ ਉੱਤਮ ਗੁਣ ਹੈ। ਇਹੀ ਜਿਹੀ ਦਇਆ ਕਿਸੇ ਅਰਥ ਨਹੀਂ ਜਿਹੜੇ ਪੂਜ ਹਨਗੇ, ਜਿਹੜੇ ਲੋਕ ਸਰੇਵੜੇ ਅੱਖਾਂ ਮੂੰਹ ਦੇ ਅੱਗੇ ਪੱਟੀਆਂ ਬੰਨ੍ਹ ਕੇ ਰੱਖਦੇ ਹੈ, ਇਸ ਦਇਆ ਦੇ ਨਾਲ ਕੋਈ ਲਾਭ ਨਹੀਂ ਹੋਣਾ। ਦਇਆ ਸਾਧ ਸੰਗਤ ਜੀ ਜਿਹੜੀ ਗਰੀਬਾਂ ਦੀ ਰੱਖਿਆ ਕਰਨ ਵਾਸਤੇ ਆਪਣੇ ਪ੍ਰਾਣ ਵਾਰ ਕੇ ਵੀ ਕਿਸੇ ਦੀ ਰੱਖਿਆ ਕਰਨੀ ਹੈ, ਇਹਦਾ ਨਾਮ ਦਇਆ ਹੈ। ਜਿਵੇਂ ਸਿੰਘਾਂ ਨੇ ਆਪਣੇ ਪ੍ਰਾਣ ਕੁਰਬਾਨ ਕਰਕੇ ਹਿੰਦੁਸਤਾਨ ਦੀਆਂ ਬੱਚੀਆਂ ਦੀ ਰੱਖਿਆ ਕੀਤੀ ਸੀ, ਇਸ ਪ੍ਰਕਾਰ ਦੀ ਜਿਹੜੀ ਦਇਆ ਕਰਨੀ ਹੈ।
ਹਿੰਸਾ ਕਰ ਤੂੰ ਦਇਆ,
ਇਹ ਭਾਈ ਖਫਨੀ ਪਾ ਦਇਆ ਜਿਹੜੀ ਕਰਨੀ ਹੈ, ਐਸੀ ਗੋਦੜੀ ਪਾਉਣੀ ਚਾਹੀਦੀ ਹੈ, ਚਿੰਨ੍ਹ ਹੈ ਜੋਗ ਦਾ।
ਆਵਣ ਜਾਣ ਵਿਭੂਤ ਲਾਏ ਜੋਗੀ,
ਹੇ ਜੋਗੀ, ਇਹ ਜਿਹੜਾ ਸੰਸਾਰ ਆਇਆ ਹੋਇਆ ਹੈ, ਇਹਨੇ ਇਸੇ ਪ੍ਰਕਾਰ ਜਾਵਣ ਚਲਿਆ ਜਾਣਾ ਹੈ। ਆਉਣ ਜਾਣ ਵਾਲਾ ਜਿਹੜਾ ਸੰਸਾਰ ਹੈ, ਇਹਦੇ ਮੋਹ ਤੋਂ ਰਹਿਤ ਹੋਣਾ ਜਿਹੜਾ ਵਰਤਮਾਨ ਸਮੇਂ ਦੇ ਵਿੱਚ ਜਿਵੇਂ ਕਰਤਾਰ ਰੱਖੇ ਉਵੇਂ ਪ੍ਰਸੰਨ ਰਹਿਣਾ ਹੈ। ਆਉਣ ਜਾਣ ਵਾਲਾ ਸੰਸਾਰ ਮਿੱਥਿਆ ਜਿਹੜਾ ਸਮਝਣਾ ਹੈ, ਇਹੋ ਭੂਤੀ ਸੁਆਹ ਮਲੀ ਦੀ ਦੁਨੀਆ ਤੋਂ ਮਰੇ ਮੰਨ ਕੇ ਆਪਣੇ ਆਪ ਨੂੰ ਜਿਹੜਾ ਆਉਣ ਜਾਣ ਵਾਲਾ ਸੰਸਾਰ ਹੈ ਇਹਦੇ ਵਿੱਚ ਚਿੱਤ ਨੂੰ ਨਹੀਂ ਪਰਚਾਉਣਾ, ਪਰਮੇਸ਼ਰ ਚਿੱਤ ਜੋੜਨਾ ਹੈ। ਆਉਣ ਜਾਣ ਵਾਲਾ ਸੰਸਾਰ ਸਮਝ ਕੇ ਮਿੱਥਿਆ ਇਹ ਭਭੂਤੀ ਲਾਉਣਾ ਕਰ ਹੇ ਜੋਗੀ।
ਤਾਂ ਤੀਨ ਭਵਨ ਜਿਣ ਲਿਆ।
ਫੇਰ ਤੂੰ ਇਹੀ ਜੇ ਭਭੂਤ ਮਲ ਲਏਗਾ ਕਿ ਤਿੰਨਾਂ ਭਵਨਾਂ ਨੂੰ, ਸਵਰਗ ਲੋਕ ਨੂੰ, ਮਾਤ ਲੋਕ ਨੂੰ, ਪਤਾਲ ਲੋਕ ਨੂੰ ਜਿੱਤ ਲਿਆ ਸਮਝ, ਤੂੰ ਸਾਰਿਆਂ ਤੋਂ ਫਤਿਹ ਪਾ ਲਈ ਹੈ। ਜੇ ਇਹੋ ਜਿਹਾ ਜੋਗੀ ਬਣ ਜਾਏਗਾ ਤਾਂ ਤੀਨ ਭਵਨ ਜਿੱਤ ਲਿਆ ਜਿਵੇਂ ਲਿਆ। ਤਿੰਨਾਂ ਚ ਜਾਗਰ ਸੁਪਨ ਸਕੋ ਜਿਹੜਾ ਭਾਉਣ ਵਾਲਾ ਮਨ ਹੈ ਉਹਨੂੰ ਤੁਸੀਂ ਜਿੱਤ ਲਿਆ ਸਮਝ। ਫੇਰ ਤਿੰਨਾਂ ਭਵਨਾਂ ਦੇ ਵਿੱਚ ਜੋ ਬ੍ਰਹਮ ਹੈ ਉਸ ਰੂਪ ਦੀ ਪ੍ਰਾਪਤੀ ਰੂਪ ਤੂੰ ਜਿੱਤ ਨੂੰ ਪ੍ਰਾਪਤ ਕੀਤਾ ਹੈ, ਲਿਆ ਹੈ।
ਐਸੀ ਕਿੰਗਰੀ ਵਜਾਏ ਜੋਗੀ,
ਹੇ ਜੋਗੀ, ਇਹੀ ਜੀ ਕਿੰਗ ਤੁੰਤਣੀ, ਦੋ ਤੂੰਬੇ ਲਾਏ ਹੁੰਦੇ ਆ ਜਿਸ ਦੇ ਤੇ ਤਾਰਾਂ ਪਾਈਆਂ ਹੁੰਦੀਆਂ, ਉਹਦੇ ਨਾਲ ਹੱਥ ਦੇ ਨਾਲ ਵਜਾਉਂਦੇ ਆ, ਧੁਨ ਧੁਨ ਆਵਾਜ਼ ਨਿਕਲਦੀ ਹੈ। ਸੋ ਮਹਾਰਾਜ ਸਾਹਿਬ ਕਹਿੰਦੇ ਹਨ,
ਐਸੀ ਕਿੰਗਰੀ ਵਜਾਏ ਜੋਗੀ,
ਅਹੀ ਜੀ ਕਿੰਗਰੀ ਤੁੰਤਣੀ ਹੇ ਜੋਗੀ ਵਜਾਉਣਾ ਕਰ,
ਜਿਸ ਕਿੰਗਰੀ ਅਨਹਦ ਵਾਜੈ।
ਜਿਸ ਕਿੰਗ ਦੇ ਵੱਜਣੇ ਕਰਕੇ ਹੱਦ ਤੋਂ ਰਹਿਤ ਜੋ ਸ਼ਬਦ ਹੈ ਇਹ ਵੱਜਿਆ ਵੇ। ਇੱਕ ਰਸ ਪਰਮੇਸ਼ਰ ਦੇ ਨਾਮ ਦੀ ਝਣਕਾਰ ਜੋ ਦਿਸੈ, ਜੋ ਕੁਝ ਸੰਸਾਰ ਜੇਤਾ ਸੁਣਨਾ ਤੇਤਾ ਨਾਮ, ਇਹ ਅਨਹਦ ਕਿੰਗਰੀ ਹੈ। ਜਿੰਨੀ ਆਵਾਜ਼ ਸਭੋ ਜਪੀਏ ਜਾਪ ਜੇ ਮੁਖੋਂ ਬਲੇਟਿਆ, ਜੋ ਮੂੰਹੋਂ ਬੋਲ ਚਾਲ ਹੁੰਦੀ ਹੈ ਸਾਰਾ ਜਾਪ ਹੀ ਹੈ। ਇਸ ਪ੍ਰਕਾਰ ਦੇ Simran ਚ ਲੋ ਲੱਗਣੀ ਹੈ ਜਿਹੜੀ, ਕੋਈ ਬੁਰਾ ਕਹੋ ਭਾਵੇਂ ਭਲਾ ਕਹੋ, ਹਮ ਤਨ ਦੀਓ ਹੈ ਧਾਰ। ਕੋਈ ਬੁਰਾ ਕਹੀ ਜੇ ਭਲਾ ਕਹੀ ਜਾਵੇ, ਦੇਹ ਦਾ ਮਾਨ ਮਿਟ ਜਾਣਾ ਜਿਹੜਾ, ਪਰਮੇਸ਼ਰ ਦਾ ਨਾਮ ਹੀ ਸੁਣਨਾ ਜਿਹੜਾ, ਇਹ ਹੱਦ ਤੋਂ ਰਹਿਤ ਕਿੰਗਰੀ ਹੈ ਇੱਕ ਰਸ। ਐਸੀ ਕਿੰਗਰੀ ਵਜਾਏ ਜੋਗੀ।
ਐਸੀ ਕਿੰਗਰੀ ਵਜਾਏ ਜੋਗੀ,
ਹੇ ਜੋਗੀ, ਇਹੀ ਜੀ ਕਿੰਗਰੀ ਵਜਾਉਣਾ ਕਰ,
ਜਿਸ ਕਿੰਗਰੀ ਅਨਹਦ ਵਾਜੈ।
ਜਿਸ ਕਿੰਗਰੀ ਕਰਕੇ ਇੱਕ ਰਸ ਪਰਮੇਸ਼ਰ ਦਾ ਨਾਮ ਬਾਜੈ ਪ੍ਰਗਟ ਹੋਵੇ ਅੰਦਰ, ਅਨਹਦ ਤੋਂ ਰਹਿਤ ਪਰਮੇਸ਼ਰ ਦਾ ਉਚਾਰਨ ਹੋਵੇ। ਸ਼ੰਖ ਦੀ ਹੱਦ ਨਹੀਂ, ਕੰਧਿਆਲ ਦੀ ਹੱਦ ਨਹੀਂ, ਸਾਰੰਗੀ ਦੀ ਹੱਦ ਨਹੀਂ, ਬੀਨ ਦੀ ਹੱਦ ਨਹੀਂ, ਬਾਂਸਰੀਆਂ ਦੀ ਹੱਦ ਨਹੀਂ। ਇਹਨਾਂ ਹੱਦਾਂ ਤੋਂ ਰਹਿਤ ਇੱਕ ਰਸ ਜੋ ਪਰਮੇਸ਼ਰ ਦੇ ਨਾਮ ਦਾ ਉਚਾਰਨ ਹੋਣਾ, ਗੱਜ ਪੈਣੀ ਪ੍ਰਗਟ ਹੋਣਾ, ਇਹ ਅਨਹਦ ਸ਼ਬਦ ਦਾ ਵੱਜਣਾ ਹੈ।
ਹਰ ਸਿਉ ਰਹੈ ਲਿਵ ਲਾਏ,
ਹਰੀ ਅਕਾਲ ਪੁਰਖ ਦੇ ਨਾਲ ਲਿਵ ਬਿਰਤੀ ਨੂੰ ਲਾ ਰੱਖਣ ਜੋਗੀ ਜਿਸ ਪ੍ਰਕਾਰ ਤੋਂ
ਰਹਾਉ। ਸਤ ਸੰਤੋਖ ਪਤ ਕਰ ਝੋਲੀ ਜੋਗੀ।
ਹੇ ਮਹਾਰਾਜ, ਮੈਨੂੰ ਕੋਈ ਪਾਤਰ ਦੱਸੋ, ਕਿਹੜੇ ਪਾਤਰ ਨਾਲ ਭਿੱਖਿਆ ਮੰਗਿਆ ਕਰਾਂ ਤੇ ਝੋਲੀ ਮੈਂ ਕਿਹੜੀ ਪਹਿਲ ਨਾ ਕਰਾਂ? ਤਾਂ ਸੁਣ ਕੇ ਹਜ਼ੂਰ ਫਰਮਾਉਂਦੇ ਹਨ,
ਸਤ ਸੰਤੋਖ ਪਤ ਕਰ ਝੋਲੀ ਜੋਗੀ।
ਹੇ ਭਾਈ, ਜਿਹੜਾ ਸਤ ਧਾਰਨ ਕਰਨੇ ਹੈ ਜੋਗੀ, ਇਹ ਤਾਂ ਪਾਤਰ ਬਣਾ ਲੈ। ਸਤ ਨਿਸ਼ਚੇ ਵਾਲਾ ਹੋਣਾ, ਜਿਹੜਾ ਪਰਮੇਸ਼ਰ ਦਾ ਪੂਰਾ ਨਿਸ਼ਚਾ ਹੋਣਾ ਤੇ ਅੰਦਰ ਬਾਹਰ ਉਹ ਜੋਤੀ ਸਰੂਪ ਹੈ, ਇਹ ਪਾਤਰ ਬਣਾਉਣਾ ਕਰ ਅਤੇ ਸਤ ਸੰਤੋਖ ਕਰ
ਸੰਤੋਖ ਸਤ ਸੰਤੋਖ ਪਤ ਕਰ ਝੋਲੀ ਜੋਗੀ।
ਅਤੇ ਸੰਤੋਖ ਰੂਪੀ ਝੋਲੀ ਬਣਾ ਹੇ ਜੋਗੀ। ਜਿਹੜਾ ਸੰਤੋਖ ਚਿੱਤ ਚਾਹੁੰਦਾ, ਜੈਸਾ ਲਾਭ ਹੋਵੇ ਉਹਦੇ ਚ ਪ੍ਰਸੰਨ ਰਹਿਣਾ। ਜੋਗ ਤੂੰ ਦੇ ਤਹੀਂ ਇਹ ਤ੍ਰਿਪਤਾ ਆਨ ਕਤਹੂੰ ਧਾਵੂੰ, ਜੋ ਮਹਾਰਾਜ ਬਖਸ਼ਿਸ਼ ਕਰੋ ਉਹਦੇ ਚ ਹੀ ਰੱਜੇ ਰਹੀਏ, ਹੋਰ ਪਾਸੇ ਮਨ ਨਾ ਕਦੇ ਦੌੜੇ। ਐਸਾ ਜਿਹੜਾ ਸੰਤੋਖ ਹੋਣਾ ਚਿੱਤ ਦੇ ਅੰਦਰ, ਝੋਲੀ ਬਣਾ ਜੋਗੀ, ਜਿਸ ਵਿੱਚ ਸਾਰੇ ਜਿਹਨੇ ਗੁਣ ਬ੍ਰਹਮ ਵਿਦਿਆ ਰੂਪ ਭਿੱਖਿਆ ਤੈਨੂੰ ਪ੍ਰਾਪਤ ਹੋਵੇ।
ਅੰਮ੍ਰਿਤ ਨਾਮ ਭੁਗਤ ਪਾਈ।
ਤੇ ਅੰਮ੍ਰਿਤ ਜੋ ਅਮਰ ਕਰਨ ਵਾਲਾ ਪਰਮੇਸ਼ਰ ਦਾ ਨਾਮ ਹੈ, ਭੁਗਤ ਭੋਜਨ ਹੈ, ਜੇ ਤੂੰ ਇਹ ਪਾਉਣਾ ਕਰੇ।
ਧਿਆਨ ਕਾ ਕਰ ਡੰਡਾ ਜੋਗੀ।
ਫਿਰ ਡੰਡਾ ਹੁੰਦਾ ਜੋਗੀਆਂ ਦੇ ਹੱਥ ਵਿੱਚ ਕੁੱਤਿਆਂ ਨੂੰ ਰੋਕਣ ਵਾਸਤੇ, ਅਤੇ ਜੇ ਕੋਈ ਆਵੇ ਤੇ ਉਸ ਦੇ ਨਾਲ ਹੀ ਮੁਕਾਬਲਾ ਕਰਨ ਵਾਸਤੇ। ਇੱਧਰ ਆਪ ਕਹਿੰਦੇ ਹਨ,
ਧਿਆਨ ਕਾ ਕਰ ਡੰਡਾ ਜੋਗੀ।
ਜਿਹੜਾ ਪਰਮੇਸ਼ਰ ਦਾ ਧਿਆਨ ਕਰਨਾ ਨਾ, ਸਨਮੁਖ ਚਿੱਤ ਜੋੜਨਾ, ਹਰ ਵਕਤ ਮਹਾਰਾਜ ਨੂੰ ਜੇਤਾ ਜਿਸ ਕਾ ਜੇਤਾ ਪੇਖਣ ਤੇਤਾ ਧਿਆਨ, ਜਿੰਨਾ ਵੇਖਣਾ ਉਹ ਪਰਮੇਸ਼ਰ ਦੇ ਧਿਆਨ 'ਚ ਜੁੜੇ ਰਹਿਣਾ। ਜਿਵੇਂ ਨਾਮਦੇਵ ਜੀ ਨੂੰ ਕੁੱਤੇ ਦੇ ਮਗਰ ਵੀ ਚਾਰ ਕੋਹ ਘਿਓ ਦਾ ਕੁੱਜਾ ਲੈ ਕੇ ਭੱਜਿਆ ਗਿਆ ਸੀ, ਕਹਿਣ ਲੱਗਾ ਬੀਠਲ ਜੀ ਰੁੱਖਾ ਨਾ ਖਾਓ, ਅਸੀਂ ਚੋਪੜ ਕੇ ਖਾਂਦੇ ਹਾਂ। ਉਸ ਵਕਤ ਮਹਾਰਾਜ ਝੱਟ ਸਾਖਿਆਤ ਹੋ ਗਏ, ਕਹਿਣ ਲੱਗੇ ਨਾਮਦੇਵ ਸਾਨੂੰ ਤੂੰ ਬੜਾ ਬੇਸ਼ਰਮ ਕਰਦਾ, ਕੁੱਤਿਆਂ ਵਿੱਚ ਵੀ ਤੁਰਿਆ ਫਿਰਦਾ। ਕਹਿੰਦੇ ਮੈਂ ਕੁੱਤਾ ਨਹੀਂ ਨਾ ਵੇਖਿਆ, ਜੇ ਕੁੱਤਾ ਹੁੰਦਾ ਤੂੰ ਕਿਵੇਂ ਪ੍ਰਗਟ ਹੋ ਜਾਂਦਾ, ਤੁਸੀਂ ਮੈਨੂੰ ਸਿਖਿਆਤ ਹੋਏ ਹੋ ਸੱਚੇ ਪਾਤਸ਼ਾਹ। ਇਉਂ ਜੇਤਾ
ਧਿਆਨ ਕਾ ਕਰ ਡੰਡਾ ਜੋਗੀ।
ਜਿਹੜਾ ਪਰਮੇਸ਼ਰ ਦਾ ਧਿਆਨ ਜੋੜਨਾ ਨਾ, ਸਾਰਿਆਂ ਦੇ ਅੰਦਰ ਉਸ ਜੋਤੀ ਸਰੂਪ ਨੂੰ ਵੇਖਣਾ ਹੈ, ਇਹ ਡੰਡਾ ਸਿੱਧਾ ਸਨਮੁਖ ਮਨ ਕਾ ਨੂੰ ਡੰਡਾ ਬਣਾਉਣਾ ਕਰ ਹੈ ਜੋਗੀ।
ਸੁੰਨੀ ਸੁਰਤ ਵਜਾਈ।
ਅਤੇ ਜਿਹੜੀ ਸੁਰਤ ਹੈ ਪਰਮੇਸ਼ਰ ਵਿੱਚ ਜੋੜਨੀ ਲਗਾਤਾਰ ਇੱਕ ਰਸ ਸੁਰਤ ਬਿਰਤੀ ਜਿਹੜੀ ਹੈ ਪਰਮੇਸ਼ਰ ਦੇ ਜੋੜਨੀ ਬ੍ਰਹਮਾਕਾਰ ਕਰਕੇ ਇਹ
ਸੁੰਨੀ ਸੁਰਤ ਵਜਾਈ।
ਇਹ ਸੁਰਤ ਦੇ ਨਾਲ ਪਰਮੇਸ਼ਰ ਦੇ ਨਾਮ ਨੂੰ ਬਜਾਈ ਜਿਹੜਾ ਉਚਾਰਨ ਕਰਨਾ, ਇਹ ਸਿੰਨੀ ਵਜਾਉਣਾ ਕਰ।
ਮਨ ਦ੍ਰਿੜ ਕਰ
ਸਿੰਨੀ ਸੁਰਤ ਗਿਆਤ ਹੈ ਜਿਹੜੀ ਬ੍ਰਹਮ ਦੀ ਹੋਣੀ, ਇਹ ਸਿੰਨੀ ਦਾ ਵੱਜਣਾ
ਮਨ ਦ੍ਰਿੜ ਕਰ ਆ
ਸੁਜਾਤੀ ਬਿਰਤੀ ਦਾ ਪ੍ਰਵਾਹ ਰੂਪ ਜਿਹੜੀ ਸੁਰਤੀ ਹੈ, ਸੁਰਤ ਹੈ, ਤੇ ਬਜਾਤੀ ਬਿਰਤੀ ਦਾ ਤਿਰਸਕਾਰ ਹੈ, ਇਹ ਸਿੰਘਣੀ ਵਜਾਉਣਾ ਕਰ।
ਮਨ ਦ੍ਰਿੜ ਕਰ ਆਸਣ ਬੈਸ ਜੋਗੀ।
ਹੇ ਜੋਗੀ, ਜਿਹੜਾ ਮਨ ਨੂੰ ਸਥਿਤ ਕਰਨਾ, ਪੱਕਾ ਕਰਨਾ ਬ੍ਰਹਮ ਸਰੂਪ ਵਿੱਚ, ਇਹੋ ਹੀ ਆਸਣ ਲਾ ਕੇ ਬੈਠਣਾ ਕਰ। ਉੱਨ ਦਾ ਆਸਣ ਵਿਛਾ ਲਿਆ, ਜੇ ਮਿਰਗ ਦਾ ਆਸਣ ਵਿਛਾ ਲਿਆ, ਪਦਮ ਆਸਣ ਲਾ ਲਿਆ, ਸਿੱਧ ਆਸਣ ਲਾ ਲਿਆ, ਬੱਜਰ ਆਸਣ ਲਾ ਲਿਆ, ਭੱਜਰ ਆਸਣ, ਕਿਹੜੀ ਖੇਤ 'ਚ ਕਪਾਹ ਬੀਜੀ, ਸਥਿਤ ਕਰਨਾ, ਪੱਕਾ ਕਰਨਾ ਬ੍ਰਹਮ ਸਰੂਪ ਵਿੱਚ, ਇਹੋ ਹੀ ਆਸਣ ਲਾ ਕੇ ਬੈਠਣਾ ਕਰ। ਉੱਨ ਦਾ ਆਸਣ ਵਿਛਾ ਲਿਆ, ਜੇ ਮਿਰਗ ਦਾ ਆਸਣ ਵਿਛਾ ਲਿਆ, ਪਦਮ ਆਸਣ ਲਾ ਲਿਆ, ਸਿੱਧ ਆਸਣ ਲਾ ਲਿਆ, ਬੱਜਰ ਆਸਣ ਲਾ ਲਿਆ, ਭੱਜਰ ਆਸਣ ਲਾ ਲਿਆ, ਕੁਰਕਟ ਆਸਣ ਲਾ ਲਿਆ, ਮੁਰਕਟ ਆਸਣ ਲਾ ਲਿਆ, ਇਹਨਾਂ ਨਾਲ ਕੋਈ ਲਾਭ ਨਹੀਂ ਹੋਣਾ। ਮਨ
ਮਨ ਦ੍ਰਿੜ ਕਰ ਆਸਣ ਬੈਸ ਜੋਗੀ,
ਜਿਹੜਾ ਮਨ ਨੂੰ ਦ੍ਰਿੜ ਪੱਕਾ ਮਹਾਰਾਜ ਦੇ ਸਰੂਪ ਵਿੱਚ ਜੋੜੀ ਰੱਖਣਾ ਹਰ ਵਕਤ, ਇਹ ਆਸਣ ਲਾ ਕੇ ਬੈਠਣਾ ਕਰ ਹੇ ਜੋਗੀਸ਼ਰ।
ਤਾਂ ਤੇਰੀ ਕਲਪਨਾ ਜਾਈ।
ਫੇਰ ਜਿਹੜੀ ਜੂਨਾਂ 'ਚ ਭਰਮਾਉਣ ਵਾਲੀ ਜਿਹੜੀ ਤੇਰੀ ਕਲਪਨਾ ਹੈ, ਇਹ ਸੁਤਪਤ ਲੋਕ ਈਖਣਾ ਤੀਨੀ ਵਾਲੀ ਵਾਸ਼ਨਾ ਰੂਪ ਕਲਪਨਾ ਤੇਰੀ ਚਲੀ ਜਾਵੇਗੀ। ਤਾਂ ਇਉਂ
ਕਾਇਆ ਨਗਰੀ ਮਹਿ ਮੰਗਣ ਚੜ੍ਹੈ ਜੋਗੀ,
ਹੇ ਜੋਗੀ, ਕਾਇਆ ਨਗਰੀ ਮੈਂ, ਇਹ ਕਾਇਆ ਪਰਮੇਸ਼ਰ ਦੀ ਸਾਧ ਸੰਗਤ ਜਿਹੜੀ ਇਹ ਸਰੂਪ ਹੈ ਸੰਗਤ ਦਾ, ਸੰਗਤ ਰੂਪੀ ਕਾਇਆ ਨਗਰੀ ਦੇ ਵਿੱਚ ਜੇ ਖੋਜਣ ਚੜੇ, ਕਾਇਆ ਵਿਰਾਟ ਰੂਪ ਦੀ ਬ੍ਰਹਮੰਡ ਹੈ ਅਤੇ ਕਾਇਆ ਜਿਹੜੀ ਬੁੱਧ ਹੈ, ਇਹ ਪਰਮੇਸ਼ਰ ਦੀ ਪ੍ਰਾਪਤੀ ਵਾਲੀ ਸੁੱਧ ਇਹ ਨਗਰੀ ਹੈ। ਇਹਦੇ ਵਿੱਚ ਜਿਹੜਾ ਸਾਰੇ ਪਦਾਰਥਾਂ ਨੂੰ ਮਿੱਥਿਆ ਨਿਸ਼ਚੈ ਕਰਕੇ ਜੋਤੀ ਸਰੂਪ ਨੂੰ ਦੀ ਪ੍ਰਾਪਤੀ ਵਾਸਤੇ ਗੁਰਾਂ ਦੇ ਪਾਸੋਂ ਭਿੱਖਿਆ ਮੰਗਣੀ ਹੈ, ਇਹ ਦੇਹ ਰੂਪੀ ਨਗਰੀ 'ਚ ਮੰਗਣ ਵਾਸਤੇ ਚੜੇ ਹੈ ਜੋਗੀਸ਼ਰ।
ਤਾਂ ਨਾਮ ਪੱਲੇ ਪਾਈ।
ਫੇਰ ਭਾਈ ਨੌਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਵਿਸਰਾਮ, ਤਾਂ ਨਾਮ ਰੂਪੀ ਧਨ ਤੇਰੇ ਪੱਲੇ ਅੰਤঃਕਰਨ ਦੇ ਅੰਦਰ ਸਰਦਾ ਰੂਪੀ ਪੱਲੇ 'ਚ, ਪ੍ਰੇਮ ਰੂਪੀ ਪੱਲੇ 'ਚ ਮਹਾਰਾਜ ਪਾ ਦੇਣ।
ਇਤ ਕਿੰਗਰੀ ਧਿਆਨ ਨਾ ਲਾਗੈ ਜੋਗੀ,
ਇਹ ਜੋਗੀ, ਇਹ ਜਿਹੜੀ ਕਿੰਗ ਤੁੰਤਣੀ ਵਜਾਉਂਦਾ ਰਹਿੰਦਾ, ਤਾਰ ਨੂੰ ਖੜਕਾਉਂਦਾ ਰਹਿੰਦਾ ਹੈ, ਇਸ ਦੇ ਵਿੱਚ ਧਿਆਨ ਪਰਮੇਸ਼ਰ ਦਾ ਨਹੀਂ ਲੱਗ ਸਕਦਾ ਹੈ।
ਨਾ ਸੱਚ ਪੱਲੇ ਪਾਏ।
ਤੇ ਨਾ ਸੱਚ ਸਰੂਪ ਦਾ ਜਿਹੜਾ ਗਿਆਨ ਹੈ, ਸੱਚ ਸਰੂਪ ਦਾ ਜੋ ਆਨੰਦ ਹੈ, ਉਹ ਅੰਤःਕਰਨ ਰੂਪੀ ਪੱਲੇ 'ਚ ਨਹੀਂ ਪਾਇਆ ਜਾਂਦਾ ਹੈ।
ਇਤ ਕਿੰਗਰੀ ਸਾਂਤ ਨਾ ਆਵੈ ਜੋਗੀ,
ਹੇ ਜੋਗੀ, ਇਹ ਜਿਹੜੀ ਬਾਹਜ ਕਿੰਗਰੀ ਵਜਾਉਣਾ ਤੂੰ, ਇਹਦੇ ਕਰਕੇ ਚਿੱਤ ਵਿੱਚ ਸ਼ਾਂਤੀ ਵੀ ਨਹੀਂ ਆਉਂਦੀ, ਚੰਚਲ ਚਿੱਤ ਰਹਿੰਦਾ ਹੈ।
ਅਭਿਮਾਨ ਨਾ ਵਿੱਚੋਂ ਜਾਏ।
ਬਲਕਿ ਕਹਿੰਦੇ ਮੇਰੇ ਵਰਗੀ ਕਿੰਗ ਨਹੀਂ ਕਿਸੇ ਨੂੰ ਵਜਾਉਣੀ ਆਉਂਦੀ, ਇਹ ਬਾਹਲਾ ਹੰਕਾਰ ਹੋ ਜਾਂਦਾ, ਇਹ ਵਿੱਚੋਂ ਹਿਰਦੇ ਤੋਂ ਨਿਵਰਤ ਨਹੀਂ ਹੁੰਦਾ ਹੈ।
ਭਉ ਭਾਉ ਦੋਏ ਪਤ ਲਾਏ ਜੋਗੀ,
ਹੇ ਜੋਗੀ, ਜੇ ਤੁੰਤਣੀ ਵਜਾਉਣੀ ਹੈ ਤਾਂ ਜਿਹੜਾ ਪਰਮੇਸ਼ਰ ਨੂੰ ਹਰ ਵਕਤ ਅੰਗ ਸੰਗ ਸਮਝਣਾ, ਇਹ ਭਾਵ ਧਾਰਨ ਕਰ।
ਅੰਗ ਸੰਗ ਸਮਝ ਕੇ ਉਹਦੇ ਨਾਲ ਪ੍ਰੇਮ, ਨਾਨਕ ਜਿਨ ਮਨ ਭਾਉ ਤਿਨਾ ਮਨ ਭਾਉ। ਫਿਰ ਪ੍ਰੇਮ ਹੋਣਾ ਹੈ ਜਿਹੜਾ ਭੈ ਹਾਜ਼ਰ ਨਾਜ਼ਰ ਆਉਣਾ ਮਹਾਰਾਜ ਸਾਹਿਬ ਨੂੰ ਤੇ ਪ੍ਰੇਮ ਲਾਉਣਾ ਹੈ ਜਿਹੜਾ, ਇਹ ਦੋ ਪੱਤ ਨਾ ਪਾਤਰ ਹਨਗੇ, ਤੂੰਬੇ ਹਨਗੇ, ਇਹ ਲਾਉਣਾ ਕਰ ਹੇ ਜੋਗੀ, ਜੇ ਤੁੰਤਣੀ ਬਣਾਉਣੀ ਹੈ ਤੈਨੂੰ ਜਾਚ ਦੱਸਦੇ ਆ।
ਇਹੋ ਸਰੀਰ ਕਰ ਡੰਡੀ,
ਇਹ ਜਿਹੜਾ ਸੂਖਮ ਸਰੀਰ ਹੈ ਇਹ ਇਹਨੂੰ ਡੰਡੀ ਬਣਾ ਲੈ, ਇਸ ਨੂੰ ਵਿੱਚ ਡੰਡੀ ਪਾਲਾ ਬਣਾ ਕੇ ਤੂੰਬਿਆਂ ਵਿੱਚ।
ਗੁਰਮੁਖ ਹੋਵਹਿ ਤਾਂ ਤੰਤੀ ਵਾਜੈ।
ਜੇ ਗੁਰਮੁਖ ਗੁਰਾਂ ਦੁਆਰਾ ਹੋਵੇ ਤਾਂ ਬ੍ਰਹਮਾਕਾਰ ਜਿਹੜੀ ਬਿਰਤੀ ਹੋਣੀ ਹੈ, ਇਹ ਤੇਰੀ ਤੰਤੀ ਤੰਦ ਵੱਜੇ, ਤਾਰ ਵੱਜੇ, ਤਾਰ ਲਿਵ ਲੱਗਣੀ ਹੈ ਜਿਹੜੀ।
ਇਨ ਵਿਧ ਤ੍ਰਿਸ਼ਨਾ ਖੰਡੀ,
ਇਸ ਵਿਧੀ ਤਰੀਕੇ ਦੀ ਜੇ ਤੁੰਤਣੀ ਵੱਜੇ, ਫਿਰ ਤੇਰੀ ਰਸਾਂ ਕਸਾਂ ਦੀ ਜਿਹੜੀ ਤ੍ਰਿਸ਼ਨਾ ਹੈ ਇਹ ਸਾਰੀ ਖੰਡੀ ਜਾਵੇ, ਕੱਟੀ ਜਾਵੇ।
ਹੁਕਮ ਬੂਝੈ ਸੋ ਜੋਗੀ ਕਹੀਐ।
ਸਾਡੇ ਮੱਤ ਦੀ ਗੁਰਮਤਿ ਤਾਂ ਜਿਹੜਾ ਮਹਾਰਾਜ ਦੇ ਹੁਕਮ ਨੂੰ ਬੁੱਝੇ ਪੁੱਛੇ, ਮਹਾਰਾਜ ਦੀ ਰਜਾ ਵਿੱਚ ਚੱਲੇ ਸਮਝੇ, ਉਹ ਜੋਗੀ ਪੁਰਖ ਜੁੜਿਆ ਹੋਇਆ ਕਹੀਦਾ ਹੈ।
ਏਕਸ ਸਿਉ ਚਿਤ ਲਾਏ,
ਹੁਕਮ ਮਹਾਰਾਜ ਕੀ ਹੈ? ਸਤਿਗੁਰੂ ਜੀ ਦੱਸਦੇ ਕਿ ਇੱਕ ਪਰਮੇਸ਼ਰ ਨਾਲ ਚਿੱਤ ਨੂੰ ਲਾਉਣਾ ਕਰੇ,
ਸਹਸਾ ਤੂਟੈ ਨਿਰਮਲ ਹੋਵੈ।
ਫਿਰ ਉਹਦਾ ਪ੍ਰਮਾਣ ਪ੍ਰਮੇਗ ਅਦ ਵਿਪਰਜੇ ਆਦਿਕ ਸੰਸਾ ਟੁੱਟ ਜਾਂਦਾ ਹੈ, ਉਹ ਨਿਰਮਲ ਸੁੱਧ ਪੁਰਖ ਹੋ ਜਾਂਦਾ ਹੈ।
ਜੋਗ ਜੁਗਤ ਇਵ ਪਾਏ,
ਇਸ ਪ੍ਰਕਾਰ ਜੁੜਨੇ ਯੋਗ ਜੋ ਬ੍ਰਹਮ ਹੈ, ਉਹਦੇ ਜੁੜਨ ਦੀ ਜਿਹੜੀ ਜੁਗਤੀ ਹੈ ਬ੍ਰਹਮਾਕਾਰ ਬਿਰਤੀ ਰੂਪ ਕਰਨੀ, ਇਸ ਪ੍ਰਕਾਰ ਆਤਮਾ ਪਰਮਾਤਮਾ ਦੀ ਏਕਤਾ ਰੂਪ ਜੋਗ ਦੀ ਜੁਗਤੀ ਨੂੰ ਪਾ ਲਵੇ।
ਨਦਰੀ ਆਵਦਾ ਸਭ ਕਿਛ ਬਿਨਸੈ।
ਹੇ ਜੋਗੀ, ਜੋ ਨਜ਼ਰ ਆਉਂਦਾ ਹੈ ਇਹ ਸਭ ਕੁਝ ਨਾਸ ਹੋ ਜਾਏਗਾ। ਦ੍ਰਿਸ਼ਮਾਨ ਹੈ ਸਗਲ ਮਥੇਨਾ।
ਹਰ ਸੇਤੀ ਚਿਤ ਲਾਏ,
ਇਸ ਕਰਕੇ ਜੋ ਪਰਮੇਸ਼ਰ ਇਹਨਾਂ ਦਾ ਦ੍ਰਿਸ਼ਟ ਹੈ ਨਾ ਸਾਰੇ ਪਸਾਰੇ ਦਾ, ਉਹ ਆਪ ਅਦ੍ਰਿਸ਼ਟ ਹੈ, ਦ੍ਰਿਸ਼ ਕਰਕੇ ਉਸ ਵਿੱਚ ਚਿੱਤ ਨੂੰ ਲਾਉਣਾ ਕਰੇ ਲਾਏ। ਹਾਂਜੀ,
ਹਰ ਸੇਤੀ ਚਿਤ ਲਾਏ।
ਹਰੀ ਦੇ ਨਾਲ ਚਿੱਤ ਨੂੰ ਲਾਉਣਾ ਕਰ।
ਸਤਿਗੁਰ ਨਾਲ ਤੇਰੀ ਭਾਵਨੀ ਲਾਗੈ,
ਹੇ ਜੋਗੀ, ਜੇ ਤੇਰੀ ਸਤਿਗੁਰਾਂ ਨਾਲ ਸਰਧਾ ਲੱਗ ਜਾਵੇ, ਭਾਵਨਾ ਆ ਜਾਵੇ,
ਤਾਂ ਇਹ ਸੋਝੀ ਪਾਏ।
ਆਏ ਤੈਨੂੰ ਸਰੂਪ ਦੀ ਸੋਝੀ ਸਮਝ ਪ੍ਰਾਪਤ ਹੋ ਜਾਵੇ।
ਇਹੋ ਜੋਗ ਨਾ ਹੋਵੈ ਜੋਗੀ,
ਹੇ ਜੋਗੀ, ਇਹਦਾ ਨਾਂ ਤਾਂ ਹੀ ਭਾਈ ਜੋਗ ਹੈ ਹੋ ਸਕਦਾ।
ਜੇ ਕੁਟੰਬ ਛੋੜ ਪਰ ਭਵਨ ਕਰਹਿ।
ਜੇ ਆਪਦੇ ਕੁਟੰਬ ਇਸਤਰੀ ਪੁੱਤਰ ਆਦਿਕ ਛੱਡ ਦਿੱਤੇ ਤੇ ਪਰਾਏ ਘਰਾਂ 'ਚ ਭੌਂਦਾ ਫਿਰਿਆ, ਕਦੇ ਕਿਸੇ ਨੂੰ ਸੌ ਚੇਲੀ ਬਣਾ ਲਈ, ਸੌ ਚੇਲੇ ਬਣਾ ਲਏ, ਇਉਂ ਪਰਾਇਆਂ ਭਵਨਾਂ 'ਚ ਭੌਂਦਾ ਫਿਰਿਆ, ਆਪਣੀ ਇਸਤਰੀ ਨੂੰ ਕੁਟੰਬ ਨੂੰ ਛੱਡ ਗਿਆ, ਮਖਟੂ ਹੋਏ ਕੇ ਕੰਨ ਪੜਾਏ, ਫਕਰ ਕਰੇ ਹੋਰ ਜਾਤ ਗਵਾਏ, ਇਉਂ ਤਾਂ ਨਹੀਂ ਜੋਗੀ ਬਣਿਆ ਜਾਂਦਾ। ਇਉਂ ਕੁਟੰਬ ਛੋੜ
ਜੇ ਕੁਟੰਬ ਛੋੜ ਪਰ ਭਵਨ ਕਰਹਿ,
ਦੈਵੀ ਸੰਪਦਾ ਰੂਪ ਭਗਤੀ ਰੂਪ ਕੁਟੰਬ ਅਤੇ ਗਿਆਨ ਰੂਪੀ ਪੁੱਤਰ ਨੂੰ, ਸਰਧਾ ਰੂਪੀ ਧੀ ਨੂੰ ਛੱਡ ਕੇ ਪਰ ਭਵਨ ਪਰੇ ਪਰ ਦੇਵੀ ਦੇਵਤਿਆਂ ਦੇ ਭਵਨਾਂ 'ਚ ਭਰਮਦਾ ਫਿਰਦਾ ਰਹੇ, ਜੇ ਕਰਕੇ ਉਪਾਸਨਾ 'ਚ।
ਗ੍ਰਹਿ ਸਰੀਰ ਮਹਿ ਹਰ ਹਰ ਨਾਮ।
ਇਹ ਭਾਈ ਘਰ ਹੈ ਜਿਹੜਾ ਸਰੀਰ ਰੂਪੀ ਘਰ ਹੈ, ਇਹ ਸਰੀਰ ਦੇ ਅੰਦਰ ਘਰ ਕੌਣ ਹੈ? ਅੰਤःਕਰਨ। ਇਹਦੇ ਅੰਦਰ ਹਰ ਹਰ ਪਰਮੇਸ਼ਰ ਦਾ ਜੋ ਨਾਮ ਹੈ।
ਗੁਰ ਪ੍ਰਸਾਦੀ ਆਪਣਾ ਹਰ ਪ੍ਰਭ ਲਹੈ।
ਰਹੇ ਗ੍ਰਸਤ ਵਿੱਚ, ਗ੍ਰਸਤ ਵਿੱਚ ਰਹਿੰਦਾ ਹੋਇਆ ਗ੍ਰਹਿ ਸਰੀਰ ਮੈਂ,
ਗ੍ਰਹਿ ਸਰੀਰ ਮਹਿ ਹਰ ਹਰ ਨਾਮ।
ਅਤੇ ਘਰ ਵਿੱਚ ਰਹਿੰਦਾ ਹੋਇਆ ਹਰੀ ਹਰ ਪਰਮੇਸ਼ਰ ਦਾ ਜੋ ਨਾਮ ਹੈ।
ਗੁਰ ਪ੍ਰਸਾਦੀ ਆਪਣਾ ਹਰ ਪ੍ਰਭ ਲਹੈ।
ਗੁਰਾਂ ਦੀ ਕਿਰਪਾ ਨਾਲ ਗ੍ਰਸਤੀ ਹੁੰਦਾ ਹੋਇਆ ਇਹ ਸਰੀਰ ਦੇ ਵਿੱਚੋਂ ਆਪਣੇ ਹਰੀ ਪ੍ਰਭੂ ਨੂੰ ਲਖ ਲਵੇ। ਇਸੇ ਪ੍ਰਕਾਰ ਫੇਰ ਪੜੋ।
ਗ੍ਰਹਿ ਗ੍ਰਹਿ ਸਰੀਰ ਮਹਿ ਹਰ ਹਰ ਨਾਮ।
ਜੋ ਗ੍ਰਹਿ ਸਾਧ ਸੰਗਤ ਰੂਪੀ ਘਰ ਹੈ ਉਸ ਪਰਮੇਸ਼ਰ ਦਾ, ਨਿਜ ਘਰ ਮੇਰੋ ਸਾਧ ਸੰਗਤ ਹੈ ਨਾਰਦ ਮੁਨ। ਇਸ ਦੇ ਵਿੱਚ ਰਹਿੰਦੇ ਹੋਇਆਂ ਸਤਸੰਗ 'ਚ ਮਿਲ ਕੇ ਸਰੀਰ ਦੇ ਅੰਦਰੋਂ ਹਰ ਹਰ ਪਰਮੇਸ਼ਰ ਦੇ ਨਾਮ ਨੂੰ
ਗੁਰ ਪ੍ਰਸਾਦੀ ਆਪਣਾ ਹਰ ਪ੍ਰਭ ਲਹੈ।
ਸਤਿਗੁਰਾਂ ਦੀ ਕਿਰਪਾ ਕਰਕੇ ਆਪਣਾ ਜੋ ਹਰੀ ਪ੍ਰਭੂ ਗ੍ਰਹਿ ਘਰ ਰੂਪ ਹੈ, ਸਰੂਪ ਹੈ, ਸਤਿ ਆਨੰਦ ਰੂਪ, ਉਸ ਪ੍ਰਭੂ ਨੂੰ ਲਹਿ ਲਖ ਲਵੇਂ, ਜਾਣ ਲਵੇਂ।
ਇਹੋ ਜਗਤ ਮਿੱਟੀ ਕਾ ਪੁਤਲਾ ਜੋਗੀ।
ਹੇ ਜੋਗੀ, ਇਹ ਪੰਜਾਂ ਤੱਤਾਂ ਦੀ ਮਿੱਟੀ ਦਾ ਪੂਤਲਾ ਬਣਿਆ ਹੋਇਆ ਸੰਸਾਰ ਹੈ।
ਇਸ ਮਹਿ ਰੋਗ ਵੱਡਾ ਤ੍ਰਿਸ਼ਨਾ ਮਾਇਆ।
ਇਹਦੇ ਵਿੱਚ ਰੋਗ ਹੈ ਵੱਡਾ ਕੋਹੜ, ਜਿਹੜੀ ਰਸਾਂ ਕਸਾਂ ਦੇ ਭੋਗਾਂ ਦੀ ਤ੍ਰਿਸ਼ਨਾ ਹੈ, ਇਹ ਮਾਇਆ ਨਾਲ ਲਾਈ ਹੋਈ ਹੈ। ਮਾਇਆ ਦੀ ਤ੍ਰਿਸ਼ਨਾ ਜਿਹੜੀ ਹੈ, ਇਹ ਵੱਡਾ ਕੋਹੜ ਰੋਗ ਲੱਗਾ ਹੋਇਆ ਇਸ ਦੇ ਅੰਦਰ।
ਅਨੇਕ ਯਤਨ ਭੇਖ ਕਰੈ ਜੋਗੀ।
ਅਨੇਕਾਂ ਯਤਨ ਸਾਧਨ ਕਰਦੇ ਹੈ, ਕੋਈ ਨੌਕਰੀ ਕਰਦਾ ਹੈ ਅਤੇ ਕੋਈ ਖੇਤੀ ਕਰਦਾ ਹੈ, ਕੋਈ ਵਪਾਰ ਕਰਦਾ ਹੈ, ਕੋਈ ਸੌਦਾਗਰੀ ਕਰਦਾ ਹੈ, ਅਨੇਕ ਪ੍ਰਕਾਰ ਦੇ ਯੋਗ ਪੇਖ ਅਨੇਕ
ਅਨੇਕ ਯਤਨ ਭੇਖ ਕਰੈ ਜੋਗੀ।
ਇਸ ਮਾਇਆ ਵਾਸਤੇ ਅਨੇਕ ਪ੍ਰਕਾਰ ਦੇ ਯਤਨ ਕਰਦੇ ਹੈ ਤੇ ਭੇਖ ਬਣਾ ਲੈਂਦੇ ਜਿਸ ਦੀ ਲੋਕ ਪੂਜਾ ਕਰਨ।
ਰੋਗ ਨਾ ਜਾਏ ਗਵਾਇਆ।
ਇਹ ਜਿਹੜਾ ਹਉਮੈ ਮਾਇਆ ਦੀ ਤ੍ਰਿਸ਼ਨਾ ਦਾ ਰੋਗ ਹੈ, ਇਹ ਭਾਵੇਂ ਕਿੰਨੇ ਬਦਲ ਲਵੇ ਨਟੂਏ ਦੀ ਨਿਆਈਂ ਭੇਖ, ਇਹ ਰੋਗ ਗਵਾਇਆ ਨਹੀਂ ਜਾਂਦਾ, ਜੀਆਂ ਦੇ ਅੰਦਰ ਬਣਿਆ ਹੀ ਰਹਿੰਦਾ ਹੈ।
ਹਰ ਕਾ ਨਾਮ ਔਖਦ ਹੈ ਜੋਗੀ।
ਹੇ ਜੋਗੀ, ਇਸ ਰੋਗ ਦੇ ਮੇਟਣ ਵਾਸਤੇ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਹੀ ਦਵਾਈ ਹੈ ਇੱਕ,
ਜਿਸ ਨੂੰ ਮਨ ਵਸਾਏ।
ਜਿਸ ਦੇ ਤੇ ਮਹਾਰਾਜ ਸਾਹਿਬ ਕਿਰਪਾ ਦ੍ਰਿਸ਼ਟੀ ਕਰਨ, ਉਹ ਮਹਾਰਾਜ ਦੇ ਪਾਸੋਂ ਨਾਮ ਨੂੰ ਸਰਵਣ ਕਰੇ ਤੇ ਫਿਰ ਗੁਰੂ ਸਾਹਿਬ ਜੀ ਦੀ ਕਿਰਪਾ ਕਰਕੇ ਮੰਨਣ ਕਰੇ। ਭੇਦ ਕੀਆਂ ਬਾਅਦ ਕੋ ਭੇਦ ਕੀਆਂ ਸਾਧਕ ਜੁਗਤੀਆਂ ਦੁਆਰਾ ਫਿਰ ਮਨ 'ਚ ਵਸਾਏ ਸਜਾਤੀ ਬਿਰਤੀ ਦਾ ਪ੍ਰਵਾਹ ਪਾਉਣ ਰੂਪ।
ਗੁਰਮੁਖ ਹੋਵੈ ਸੋਈ ਬੂਝੈ।
ਜਿਹੜਾ ਗੁਰਮੁਖ ਜੀਵਨ ਵਾਲਾ ਹੋਵੇ ਉਹੀ ਮਹਾਰਾਜ ਸਰੂਪ ਨੂੰ ਬੂਝਿਆ ਸਮਝ ਸਕਦਾ ਹੈ।
ਜੋਗ ਜੁਗਤ ਸੋ ਪਾਏ।
ਉਹ ਭਾਈ ਜੁੜਨੇ ਯੋਗ ਜੋ ਬ੍ਰਹਮ ਹੈ, ਉਸ ਜੁੜਨ ਦੀ ਜੁਗਤੀ ਜਿਹੜੀ ਹੈ ਉਹ ਸੋ ਪੁਰਖ ਪਾ ਸਕਦਾ ਹੈ।
ਜੋਗੈ ਕਾ ਮਾਰਗ ਬਿਖਮ ਹੈ ਜੋਗੀ,
ਹੇ ਜੋਗੀ, ਜਿਹੜਾ ਪਰਮੇਸ਼ਰ ਜੁੜਨਾ ਹੈ, ਇਹ ਜੋਗ ਦਾ ਮਾਰਗ ਬੜਾ ਕਠਿਨ ਹੈ।
ਜਿਸਨੂੰ ਨਜ਼ਰ ਕਰੇ ਸੋ ਪਾਏ।
ਜਿਨ੍ਹਾਂ ਤੇ ਸਤਿਗੁਰੂ ਸਾਹਿਬ ਕਿਰਪਾ ਦ੍ਰਿਸ਼ਟੀ ਕਰਦੇ ਹੈ, ਉਹ ਪਰਮੇਸ਼ਰ ਜੁੜਨ ਰੂਪ ਜੋਗ ਨੂੰ ਆਤਮਾ ਪਰਮਾਤਮਾ ਏਕੋ ਕਰੈ, ਅੰਤਰ ਕੀ ਦੁਬਿਧਾ ਅੰਤਰ ਮਰੈ, ਉਹ ਜੋਗ ਨੂੰ ਪਾ ਸਕਦਾ ਹੈ।
ਅੰਤਰ ਬਾਹਰ ਏਕੋ ਵੇਖੈ,
ਇਹ ਜੋਗ ਦਾ ਇਸ ਦਾ ਮਹਾਰਾਜ ਜੀ ਫਲ ਕੀ ਹੈ ਕਿ ਅੰਦਰ ਬਾਹਰ ਇੱਕੇ ਅਦਵੈਤ ਰੂਪ ਨੂੰ ਵੇਖਣਾ ਕਰੇ।
ਵਿੱਚੋਂ ਭਰਮ ਚੁਕਾਏ।
ਜਿਹੜਾ ਭਰਮ ਦੂਜੀ ਚੀਜ਼ ਪ੍ਰਤੀਤ ਹੋ ਰਹੀ ਹੈ, ਆਪਣੇ ਆਪ ਨੂੰ ਜੀਵ ਮੰਨ ਬੈਠਾ ਹੈ, ਸੰਸਾਰ ਪ੍ਰਤੀਤ ਹੋ ਰਿਹਾ ਹੈ, ਇਸ ਭਰਮ ਨੂੰ ਵਿੱਚੋਂ ਹਿਰਦੇ ਤੋਂ ਚੱਕ ਦੇਵੇ।
ਬਿਨ ਵਜਾਈ ਕਿੰਗੁਰੀ ਵਾਜੈ ਜੋਗੀ,
ਹੇ ਜੋਗੀ, ਬਿਨਾਂ ਕਿੰਗ ਵਜਾਈ ਤੋਂ ਜਿਹੜੀ ਵੱਜ ਰਹੀ ਹੈ ਅਨਹਦ ਸ਼ਬਦ, ਇੱਕ ਰਸ ਅਜਪਾ ਜਾਪ ਰੂਪ ਜਾਂ ਬ੍ਰਹਮਾਕਾਰ ਬਿਰਤੀ ਰੂਪ ਵਜਾਈ ਚੇਤਨ ਸਤਰੂਪੀ ਕਿੰਗਰੀ ਵੱਜ ਰਹੀ ਹੈ, ਉਹ ਕਿੰਗਰੀ ਵਜਾਉਣਾ ਕਰ ਜੋ ਪਰਮੇਸ਼ਰ ਚੇਤਨ ਚੇਤਨਾਕਾਰ ਬਿਰਤੀ ਜਿਹੜੀ ਹੋਣੀ ਹੈ, ਪਰਮੇਸ਼ਰ ਬ੍ਰਹਮਾਕਾਰ ਐਸੀ ਕਿੰਗ ਵਜਾਉਣਾ ਕਰ।
ਸਾ ਕਿੰਗੁਰੀ ਵਜਾਏ। ਕਹੈ ਨਾਨਕ ਮੁਕਤ ਹੋਵਹਿ ਜੋਗੀ,
ਹੇ ਜੋਗੀ, ਸਤਿਗੁਰੂ ਨਾਨਕ ਦੇਵ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਤੀਜੇ ਪਾਤਸ਼ਾਹ ਗੁਰੂ ਨਾਨਕ ਜੀ ਕਹਿੰਦੇ ਹੈ, ਇਸ ਪ੍ਰਕਾਰ ਮੁਕਤ ਹੋ ਜਾਏਗਾ।
ਸਾਚੇ ਰਹੈ ਸਮਾਏ।
ਸੱਚੇ ਅਕਾਲ ਪੁਰਖ ਦੇ ਸਰੂਪ ਵਿੱਚ ਹੀ ਅਭੇਦ ਹੋ ਰਹੇਗਾ, ਜੰਮਣ ਮਰਨ ਤੋਂ ਰਹਿਤ ਹੋ ਜਾਏਗਾ।